ਸਤਿ ਸ੍ਰੀ ਅਕਾਲ ਦੋਸਤੋ, ਕਾਲੇ ਕੇ ਮੇਲੇ ਦੇ ਵਿੱਚ ਆਪਾਂ ਖੜੇ ਆ ਜੀ ਤੇ ਇਸ ਸਮੇਂ ਜਿਹੜਾ ਤੁਸੀਂ ਫਰੇਮ ਦੇ ਵਿੱਚ ਬੱਕਰਾ ਦੇਖ ਰਹੇ ਹੋ, ਇਹ ਪੰਜਾਬ ਦੀ ਮਸ਼ਹੂਰ ਬਲੱਡ ਲਾਈਨ saidoke Bloodline ਤੋਂ ਬੱਕਰਾ ਬਾਈ ਨੇ ਤਿਆਰ ਕੀਤਾ ਤੇ ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਚਹਿਲ ਗੋਟ ਫਾਰਮ, ਪਿੰਡ ਗੁਰਥੜੀ, ਜ਼ਿਲ੍ਹਾ ਮਾਨਸਾ। ਆ ਬਾਈ ਨੇ ਦੇਖੋ ਪੋਸਟਰ ਵੀ ਤਿਆਰ ਕੀਤਾ ਹਨਾ, ਫੋਟੋਆਂ ਲੱਗੀਆਂ ਬਾਈ ਪੰਮੇ ਨਾਲ ਤੇ ਬਾਈ ਨਾਲ ਗੱਲਬਾਤ ਕਰਦੇ ਆ। ਆਜੋ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂ ਵੀਰੇ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਬਈ ਗੁਰਸੇਵਕ ਸਿੰਘ ਬੱਬੂ ਆ, ਪਿੰਡ ਗੁਰਥੜੀ, ਜ਼ਿਲ੍ਹਾ ਮਾਨਸਾ ਬਾਈ।
ਹਾਂਜੀ, ਠੀਕ ਆ ਵੀਰੇ।
ਹਾਂ,
ਕਹਾਣੀ ਦੱਸਿਓ ਬਈ ਬੱਕਰੇ ਦੀ, ਕਦੋਂ ਤੁਹਾਨੂੰ ਸ਼ੌਂਕ ਪਿਆ ਸੀਗਾ ਬੱਕਰੀਆਂ ਦਾ ਤੇ ਇਹ ਬੱਕਰਾ ਕਿਵੇਂ ਆਇਆ?
ਬੱਕਰਾ ਬਈ ਇਹ ਆਪਣੇ 2 ਸਾਲ ਹੋ ਗਏ ਬੱਕਰੀਆਂ ਲੈਤੀਆਂ ਨੂੰ।
ਛੱਡ ਦਿਓ ਬੱਕਰਾ, ਤੁਸੀਂ ਛੱਡ ਦਿਓ।
ਬੱਕਰੀਆਂ ਲੈਤੀਆਂ ਨੂੰ ਹੋ ਗਏ 2 ਸਾਲ ਬਾਈ।
ਹਾਂਜੀ,
ਤੇ ਪਹਿਲਾਂ ਲਿਆਂਦੀ ਸੀ ਮੈਂ ਦੇਸੀ ਬੱਕਰੀ, ਆਪਾਂ ਨੂੰ ਪਤਾ ਵੀ ਨਹੀਂ ਸੀਗਾ ਵੀ ਬੀਟਲ ਨਸਲ ਕੀ ਹੁੰਦੀ ਆ।
ਠੀਕ ਆ ਬਾਈ। ਅੱਛਾ,
ਤੇ ਉਹ ਲਿਆਂਦੀ ਸੀ 15,000 ਦੀ। ਮੰਨ ਲਾ 5-6 ਮਹੀਨੇ ਰੱਖੀ ਆਪਾਂ ਨੇ, ਦੇਖਿਆ ਵੀ ਕੀ ਰੰਗ ਬੰਨਾ ਨਾ, ਪਤਾ ਲੱਗਿਆ ਤੇ ਬਾਕੀ ਬਿਮਾਰੀ ਦਾ ਹੋਰ ਸਾਰਾ ਕੁਝ ਪਤਾ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਤੋਂ ਬਾਅਦ 2 ਬੱਕਰੀਆਂ ਲਿਆਂਦੀ ਸੀ ਆਪਾਂ ਨੇ ਮੱਟੀ ਗੁੱਜਰ ਤੋਂ।
ਠੀਕ ਆ ਬਾਈ,
ਹਾਂ ਹਾਂ, ਇੱਥੇ ਬੱਕਰੀਆਂ ਫਿਰਦੀਆਂ ਨੇ, ਆ ਲਈ ਕਾਲੂ ਆ।
ਦਿਖਾ ਦਿਓ। ਹਾਂ ਕੋਈ।
ਹਾਂ ਹਾਂ, ਇੱਕੋ ਸ਼ੇਰੀ ਬੱਕਰੀ ਲਈ ਕਾਲੇ ਆ, ਮੱਟੀ ਬਾਈ ਕੋਲ ਆਈ ਹੋਈ ਆ।
ਹਾਂਜੀ, ਇਹ ਕਿੱਥੋਂ ਲਿਆਂਦੀਆਂ ਤੁਸੀਂ?
ਹਾਂ, ਇਹ ਮੱਟੀ ਗੁੱਜਰ ਕੋਲੋਂ ਭਿੰਡਰਾਂ ਤੋਂ ਜੀ।
ਮੱਟੀ ਗੁਜਰਾ, ਠੀਕ ਆ, ਇੱਥੇ ਹੈਗਾ ਉਹਨਾਂ ਦਾ ਵੀ ਹਨਾ ਅੱਡਾ।
ਹਾਂ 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 ਜੀ। ਤੇ ਆਹ ਆਪਾਂ ਪੱਠ ਲੈ ਕੇ ਆਏ ਸੀ।
ਠੀਕ ਆ ਬਾਈ। ਅੱਛਾ ਬਾਈ,
ਹਾਂ ਹਾਂ, ਇਹ ਪੱਠ ਸੀਗੀ ਉਦੋਂ 5-7 ਮਹੀਨਿਆਂ ਦੀ।
ਹਾਂਜੀ ਬਾਈ,
ਹਾਂ ਹਾਂ, ਇਹਨੇ ਪਹਿਲੀ ਵਾਰੀ ਸੂਣਾ ਹੁਣ।
ਠੀਕ ਆ ਬਾਈ।
ਹਾਂ ਹਾਂ, ਤੇ ਬੱਕਰਾ ਸੀਗਾ ਬਈ, ਬੱਕਰੇ ਦੀ ਗੱਲ ਦੱਸਦਾ ਤੈਨੂੰ ਮੈਂ।
ਹਾਂਜੀ,
ਇਹ ਹੈਗਾ ਸੀਗਾ ਮੰਨ ਲਾ 1.5 ਕੁ ਮਹੀਨੇ ਦਾ ਉਦੋਂ, ਤੇ ਆਪਾਂ ਨੂੰ ਮੰਨ ਲਾ ਵੀ ਜਾਉਂ ਦਾ ਮੇਮ ਨਹੀਂ ਦਿੱਤਾ, ਉਹਨਾਂ ਦੇ ਘਰ ਦਾ ਬੱਕਰਾ।
ਅੱਛਾ, ਹਾਂਜੀ।
ਤੇ ਮੰਨ ਲਾ ਵੀ 1.5 ਮਹੀਨੇ ਦਾ ਸੀਗਾ ਉਦੋਂ ਲਿਆਂਦਾ, ਆਪਾਂ ਨੇ ਘਰੇ ਹੀ ਪਾਲਿਆ
ਪੰਮੇ ਬਾਈ ਕੋਲੇ ਫਿਰ ਤੁਸੀਂ ਉਦੋਂ ਪਹਿਲੀ ਵਾਰੀ ਗਏ ਸੀ, ਕਿਵੇਂ ਦਿੱਤਾ ਬੱਕਰਾ? ਤੁਸੀਂ ਮੰਗਿਆ ਸੀਗਾ? ਜਿਵੇਂ ਛੇਤੀ ਕਿਤੇ ਆਏ ਬੱਕਰਾ ਦਿੰਦੇ ਨਹੀਂ ਹਨਾ ਉਹ, ਕਿਉਂਕਿ ਬੱਚੇ ਚੰਗੇ ਹੁੰਦੇ।
ਇਹ ਬਈ। ਹਾਂ ਹਾਂ, ਇਹ ਬਈ ਮੁੰਡਾ ਗਗਨ ਹੈਗਾ ਇੱਥੋਂ ਬੱਪੀ ਆਣੇ ਤੋਂ, ਉਹਨਾਂ ਨਾਲ ਪਹਿਲਾਂ ਜਾਣ ਪਛਾਣ ਸੀਗੀ।
ਹਾਂਜੀ, ਠੀਕ ਆ ਬਾਈ।
ਚੱਲ ਹੁਣ ਆਪਣਾ ਘਰ ਵਾਲਾ ਕੰਮ ਹੀ ਬਣ ਗਿਆ ਪੰਮੇ ਬਾਈ ਨਾਲ, ਤੇ ਵੀ ਉਹਨਾਂ ਨੇ ਦਵਾਇਆ ਸੀਗਾ।
ਹਾਂਜੀ, ਅੱਛਾ ਬਾਈ,
ਤੇ ਆਪਾਂ ਨੂੰ ਮੰਨ ਲਾ ਵੀ ਚੱਲ ਰਿਹਾਜ ਵਾਂਗੂ ਲਾ ਲਾ, ਕਿਵੇਂ ਮਰਜ਼ੀ ਲਾ ਲਾ, ਆਪਾਂ ਨੂੰ ਫ੍ਰੀ ਵਾਂਗੂ ਹੀ ਬੱਕਰਾ ਦਿੱਤਾ ਹੋਇਆ ਹੈ।
ਹੂੰ, ਠੀਕ ਆ ਬਾਈ।
ਹਾਂ, ਵੀ ਗਿਫਟ ਹੀ ਆ ਤੁਹਾਡੇ ਵਾਸਤੇ, ਵੀ ਉਹ ਕਹਿੰਦਾ ਤਿਆਰ ਕਰਨਾ ਤੁਹਾਡੀ ਜ਼ਿੰਮੇਵਾਰੀ ਆ, ਵੀ ਆਪਣੇ ਵੱਲੋਂ ਗਿਫਟ ਆ।
ਹਾਂਜੀ, ਠੀਕ ਆ ਜੀ।
ਹਾਂ
ਆ ਬਾਈ ਕੋਲ ਅਸੀਂ ਗਏ ਸੀ, ਉਹਨਾਂ ਨੇ ਸਾਰੀ ਕਹਾਣੀ ਦੱਸੀ ਸੀ, ਕਹਿੰਦੇ ਬਿਮਾਰ ਵੀ ਹੋ ਗਿਆ ਸੀ ਹਨਾ।
ਹਾਂ ਹਾਂ, ਬਿਮਾਰ ਹੋ ਗਿਆ ਬਈ, ਮਹੀਨਾ ਹੋ ਗਿਆ ਇਹਨੂੰ, ਉਹਦੇ ਬਿਮਾਰ ਹੋ ਗਿਆ 2 ਦਿਨ ਜਮਾਂ ਐ ਲਗਾਤਾਰ, ਅੰਦਰੋਂ ਬਈ ਦਾਣੇ ਦੂਣੇ ਪੈ ਗਏ ਵੱਧ।
ਹਾਂਜੀ,
ਤੇ ਅਸੀਂ ਫੂਲੇ ਵਾਲੇ ਮੇਲੇ ਤੇ ਗਏ ਸੀਗੇ, ਤੇ ਬਾਅਦ ਬੁੜੀਆਂ ਨੇ ਦੁਬਾਰੇ ਦਾਣੇ ਪਾਤੇ, ਕਣਕ ਪਾਤੇ।
ਹੂੰ, ਅੱਛਾ ਅੱਛਾ,
ਕਣਕ ਤੋਂ ਥੋੜੀ ਜਿਹੀ ਅਲਰਜੀ ਵਾਂਗੂ ਮੰਨਦਾ ਏ, ਤੇ ਛੋਲਿਆਂ ਦੀ ਦਾਲ ਦੂਲ ਇਹੋ ਜਿਹੀ ਚੀਜ਼ ਤਾਂ ਪਾ ਦਿੰਦੇ ਆ।
ਠੀਕ ਆ ਬਾਈ।
ਤੇ ਉਹ ਡਿੱਕੀ ਜਿਹੀ ਵੱਜ ਗਈ ਅੰਦਰ, ਤੇ 2 ਦਿਨ ਬਈ ਇਹਨੇ ਕੁਝ ਨਹੀਂ ਖਾਧਾ।
ਹਾਂਜੀ, ਅੱਛਾ,
ਤੇ ਦੂਜੇ ਦਿਨ ਇਹਨੇ ਟੰਗੂਰ ਲੱਗੇ ਲਗਾਏ, ਮੂੰਹ ਰਾਹੀਂ ਕੱਢੇ।
ਠੀਕ ਹੈ ਜੀ। ਅੱਛਾ,
ਮੈਂ ਨਾ ਸ਼ੁਕਰ ਆ ਚੱਲ ਪਰਮਾਤਮਾ ਦਾ ਹਨਾ ਕਿ ਚੱਲ ਇੰਨੀ। ਹੁਣ ਇਹ ਬਈ 16 ਮਹੀਨਿਆਂ ਦਾ ਹੋ ਗਿਆ, 16-17 ਮਹੀਨਿਆਂ ਦਾ।
ਠੀਕ ਆ ਬਾਈ। ਦੰਦਾਂ ਤੋਂ ਕਿਵੇਂ ਆ ਜੀ?
ਹਾਂ, ਇਹ ਦੰਦਾਂ ਤੋਂ ਬਈ ਹੁਣ ਇਸ ਟਾਈਮ 2 ਦੰਦ ਸੀਗਾ, ਹੁਣ ਤੀਜਾ ਦੰਦ ਪੱਟ ਰੱਖਿਆ ਇਹਨੇ।
ਠੀਕ ਹੈ ਜੀ।
ਹਾਂ,
ਤੇ ਹਾਈਟ ਦੀ ਗੱਲ ਕਰੀਏ, ਕਿੰਨੀ ਹੈ ਹਾਈਟ ਬਾਈ?
ਹਾਈਟ ਬਈ ਇਹਦੀ 44 ਇੰਚ।
44 ਇੰਚ ਦੋ ਦੰਦ ਤੇ ਹਨਾ, ਬਹੁਤ ਹਾਈਟ ਕਰੂਗਾ ਬਈ ਬੱਚਾ ਹਜੇ।
ਹਾਂ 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 ਬਈ, ਹਾਂ ਹਾਂ
ਤੁਹਾਨੂੰ ਕਿੰਨੀ ਕੁ ਉਮੀਦ ਹੈਗੀ ਆ ਕਿੱਥੋਂ ਤੱਕ ਜਾਊਗਾ ਹਾਈਟ 'ਚ?
ਹਾਈਟ ਬਈ ਮੰਨ ਲਓ ਵੀ 46 47 ਤਾਂ ਹੋ ਹੀ ਜਾਊ ਵੱਧ ਪਰਮਾਤਮਾ ਦੇ ਸਾਰੇ ਹਨਾ।
ਵੱਧ ਭਾਵੇਂ ਕਰ ਜੇ ਹਨਾ।
ਹਾਂ ਹਾਂ ਹਾਂ।
ਤੇ ਦੂਜੇ ਨੰਬਰ ਤੇ ਬਈ ਗੱਲ ਰਿਜ਼ਲਟ ਦੀ ਹਨਾ, ਤੁਹਾਡੇ ਕੋਲੇ ਕਿੰਨੇ ਟਾਈਮ ਦਾ ਹੋ ਗਿਆ, ਰਿਜ਼ਲਟ ਕਿਵੇਂ ਆਇਆ ਬੱਚਾ?
ਰਿਜ਼ਲਟ ਐਤਕੀ ਵੀ ਪਹਿਲੀ ਵਾਰੀ ਛੱਡਿਆ ਬੱਕਰੀਆਂ ਤੇ ਮੈਂ, ਤੇ ਆਹ ਰਾਤ ਬੱਕਰੀ ਸੂਈ ਆ।
ਹਾਂਜੀ। ਅੱਛਾ ਬਈ, ਪਹਿਲੀ ਬੱਕਰੀ ਸੂਈ ਆ ਇਹ?
ਹਾਂ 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 ਬਈ।
ਆਹ ਦੇਖੋ ਬਈ, ਰਾਤ ਬੱਕਰੀ ਸੂਈ ਹੈਗੀ ਆ, ਲਾਲ ਲੋਹੀ।
ਹਾਂ ਹਾਂ, ਬੱਕਰੀ ਜਮਾ ਬੁੜੀ ਹੋਈ ਪਈ ਆ।
ਹਾਂਜੀ,
ਹਾਂ, ਅਗਲਾ ਕਹਿੰਦਾ ਨਾ ਬੁੜੀ ਬੱਕਰੀ ਐ। ਮੈਂ ਆਹ ਪੱਠ ਦਿੱਤੀ ਆ ਰਾਤ ਇਹਨੇ, ਇੱਕ ਆਹ ਪੱਠ ਦਿੱਤੀ ਆ, ਆਹ ਰਿਜ਼ਲਟ ਪਹਿਲਾਂ, ਤੇ ਇੱਕ ਆਹ ਪੱਠ।
ਠੀਕ ਹੈ ਜੀ। ਦੋ ਬੱਚੇ ਦਿੱਤੇ ਹਨਾ।
ਹਾਂ, ਤੇ ਬਾਕੀ ਆ ਹੋਰ ਬੱਕਰੀਆਂ 5-6 ਬੱਕਰੀਆਂ ਹੋਰ ਨੇਗੀਆਂ।
ਠੀਕ ਹੈ ਜੀ।
ਤੇ ਅੱਜ ਵੀ ਮੇਲੇ ਤੇ ਬਹੁਤ ਬੰਦੇ ਆ ਗਏ ਆਹ ਬੱਕਰੀ ਤੇ ਵੀ, ਨਾਲੇ ਬੁੜੀ ਹੋਈ ਪਈ ਆ ਤਾਂ ਵੀ ਮੇਮਣਿਆਂ ਨੂੰ ਦੇਖ ਕੇ ਅਗਲਾ ਰੇ ਕਹਿੰਦਾ ਵੀ ਮੈਨੂੰ ਕਿੰਨੇ ਮਰਜ਼ੀ ਪੈਸੇ ਲੈ ਲੈ ਵੀ, ਪਰ ਆਪਾਂ ਵੇਚਣੀ ਨਹੀਂ ਹੈਗੀ।
ਅੱਛਾ, ਹਾਂ, ਠੀਕ ਹੈ ਜੀ। ਵੀਰੇ ਆਪਾਂ ਬੱਕਰੀ ਪਾਲਣ ਦੇ ਵਿੱਚ ਸੋਚਿਆ ਕਿਵੇਂ ਸੀਗਾ ਵੀ ਬੱਕਰੀ ਪਾਲਣ ਦਾ ਕੰਮ ਕਰਨਾ? ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀਗੇ?
ਪਹਿਲਾਂ ਮੰਨ ਲਾ ਵੀ ਮੈਂ ਚ ਪਲੱਸ 2 ਕੀਤੀ ਆ, ਇੱਧਰ BA ਅੱਧ ਵਿਚਾਲੇ ਛੱਡਤੀ ਆ, ਚੱਲ ਘਰ ਦੀਆਂ ਮਜਬੂਰੀਆਂ ਹੁੰਦੀਆਂ ਜਿਵੇਂ ਮਰਜ਼ੀ ਲਾ, ਤੇ BA second year ਚੋਂ ਹਟ ਗਿਆ ਮੈਂ।
ਹਾਂਜੀ। ਅੱਛਾ। ਹੂੰ। ਅੱਛਾ।
ਤੇ ਇਹ ਦੁਬਾਰਾ ਆਪਣੇ ਚਕੇਰੀਆਂ ਮਾਨਸਾ ਕੋਲੇ ਉੱਥੇ ਨਾ ਟ੍ਰੇਨਿੰਗ ਦਿੰਦੇ ਨੇ ਸੈਂਟਰ ਸਰਕਾਰ ਵੱਲੋਂ, ਜਮਾ ਫ੍ਰੀ ਟ੍ਰੇਨਿੰਗ ਆ ਬਾਈ।
ਹਾਂਜੀ। ਹੂੰ। ਠੀਕ ਆ।
ਤੇ ਮਾਨਸਾ ਕੋਲੇ ਚਕੇਰੀਆਂ, ਉੱਥੇ ਜਮਾ ਫ੍ਰੀ ਟ੍ਰੇਨਿੰਗ ਆ।
ਹਾਂਜੀ।
ਉਹਨਾਂ ਨੇ ਮੰਨ ਲਾ ਵੀ 15 ਦਿਨ ਦੀ ਟ੍ਰੇਨਿੰਗ ਆ ਉਹਨਾਂ ਦੀ, ਬਾਕੀ ਵੈਕਸੀਨ, ਬੱਕਰੀ ਕਿਵੇਂ ਰੱਖਣੀ ਆ, ਸਾਰਾ ਕੁਝ ਦੱਸਦੇ ਨੇ ਉਹ।
ਹੂੰ। ਹਾਂਜੀ।
ਤੇ ਬਾਕੀ ਉਹਨਾਂ ਦੇ ਵੀ ਰੋਟੀ ਪਾਣੀ ਦਾ ਵੀ ਖਰਚਾ ਉਹ ਆਪ ਕਰਦੇ ਨੇ, ਚਾਹ ਪਾਣੀ ਸਾਰਾ ਕੁਝ, ਰਹਿਣ ਦਾ ਪ੍ਰਬੰਧ ਵੀ ਉੱਥੇ ਬਾਈ।
ਠੀਕ ਆ।
ਉਹਨਾਂ ਨੇ ਟ੍ਰੇਨਿੰਗ ਦਿੱਤੀ ਸਾਨੂੰ।
ਹਾਂਜੀ।
ਤੇ ਇਸ ਤੋਂ ਬਾਅਦ ਬਈ ਆਪਾਂ ਨੂੰ ਬੱਕਰੀ ਦਾ ਪਤਾ ਵੀ ਨਹੀਂ ਸੀਗਾ ਵੀ ਕਿਹੜੀ ਉਹ ਬੱਕਰੀ ਵਾਲੀ, ਤੇ ਉਹ ਦੇਸੀ ਬੱਕਰੀ ਲਿਆਂਦੀ ਬਈ।
ਹੂੰ। ਅੱਛਾ।
ਵੀ ਮੰਨ ਲਓ ਬੱਕਰੀ ਕਿੰਨੀ ਮਰਜ਼ੀ ਮਹਿੰਗੀ ਲੈ ਲਓ, ਚਾਹੇ 40,000 ਦੀ ਲੈ ਲਓ, ਚਾਹੇ ਲੱਖ ਦੀ ਲੈ ਲਓ, ਵੀ ਜੇ ਖੜੀ ਰਹੇ ਪੈਸੇ ਪੂਰੇ ਕਰ ਜਾਂਦੀ ਆ ਬਈ।
ਹਾਂਜੀ। ਕਰ ਜਾਂਦੀ ਹੈ ਹਨਾ।
ਹਾਂ ਹਾਂ
ਜਦੋਂ ਤੁਸੀਂ ਨਵੇਂ ਇਹ ਕੰਮ ਦੇ ਵਿੱਚ ਆਏ ਸੀਗੇ, ਪਰਿਵਾਰ ਦਾ ਸਹਿਯੋਗ ਕਿਵੇਂ ਦਾ ਸੀਗਾ?
ਹਾਂ ਹਾਂ ਬਈ, ਪਰਿਵਾਰ ਦਾ ਬਈ ਫੁੱਲ ਸਹਿਯੋਗ ਆ ਵੀ ਮੰਨ ਲਾ, ਹਾਂ ਆਪਣੇ ਵੀ ਮੰਨ ਲਾ ਬੁੜੀਆਂ ਵੱਲੋਂ ਵੀ ਸਹਿਯੋਗ ਫੁੱਲ ਆ।
ਕਿਉਂਕਿ ਫੁੱਲ ਸਹਿਯੋਗ ਸੀ।
ਆ ਮੇਰੇ ਡੈਡੀ ਜੀ ਨੇ, ਇਹ ਵੀ ਚਾਰ ਦੇ।
ਹੂੰ। ਬਾਪੂ ਜੀ ਪੂਰਾ ਨਾਲ ਦਿੰਦੇ ਆ ਸਾਥ?
ਹਾਂ ਹਾਂ ਬਾਈ ਪੂਰਾ।
ਬੱਕਰੀਆਂ ਬਈ ਕਿੰਨੇ ਨਗ ਆ ਟੋਟਲ ਹੁਣ ਆਪਣੇ ਕੋਲੇ?
ਆਪਣੇ ਕੋਲੇ ਬਈ 8 ਨਗ ਤਾਂ ਵੱਡੇ ਨੇ, ਬਾਕੀ ਪੱਠਾਂ ਨੇਗੀਆਂ, ਹੁਣ ਮੰਨ ਲਾ 20 ਨਗ ਹੋ ਗਏ ਸਾਰੇ, ਤੇ ਬਾਕੀ ਹੁਣ ਸੂਣ ਵਾਲੀਆਂ ਨੇ 6।
ਹਾਂਜੀ। ਸਾਰੇ। ਤੇ ਫਿਰ ਬਈ ਘਰੇ ਹੀ ਪਾਲਦੇ ਹੋ ਕਿ ਬਾਹਰ ਚਰਾਨ ਤੇ ਵੀ ਜਾਂਦੇ ਹੋ?
ਬਾਹਰੇ ਬਈ ਬਾਹਰੇ, ਕੱਲਾ ਬੱਕਰੇ ਬਈ ਘਰੇ, ਬੱਕਰਾ ਬੱਕਰਾ ਘਰੇ, ਬਾਕੀ ਪਸ਼ੂ ਬਾਹਰੇ ਸਾਰੇ।
ਆਪ ਲੈ ਕੇ ਜਾਂਦੇ ਹੋ? ਠੀਕ ਆ ਬਈ।
ਹਾਂ
ਜੇ ਬਈ ਗੱਲ ਕਮਾਈ ਦੀ ਕਰੀਏ ਹਨਾ, ਤੁਸੀਂ 2-3 ਸਾਲ ਹੋ ਗਿਆ ਕੰਮ ਕਰਦਿਆਂ ਨੂੰ, ਕਮਾਈ ਕਿੰਨੀ ਕੁ ਹੋ ਜਾਂਦੀ ਹੈ ਬੱਕਰੀਆਂ ਚੋਂ?
ਹਾਂ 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 ਬਈ, ਕਮਾਈ ਬਈ ਚਾਹੇ ਹੁਣ ਤੂੰ ਲੈ ਲਾ 40,000 ਦੀ ਲੈ ਲਾ ਬੱਕਰੀ, ਚਾਹੇ 20 ਦੀ ਲੈ ਲਾ, ਚਾਹੇ ਲੱਖ ਦੀ ਲੈ ਲਾ ਹਨਾ।
ਹੂੰ। ਹੂੰ।
ਬਾਕੀ ਉਹਦਾ ਬਾਕੀ ਬਰੀਡ ਦੇ ਸਾਰੇ ਆ।
ਹਾਂਜੀ।
ਵੀ ਮੰਨ ਲਾ ਇੱਕ ਸਾਲ ਦੇ ਵਿੱਚ ਪੈਸੇ ਪੂਰੇ ਕਰ ਜਾਂਦੀ ਆ ਜੇ ਬੰਦੇ ਨੇ ਮਿਹਨਤ ਕਰਨੀ ਆ।
ਕਰ ਜਾਂਦੀ ਹੈ।
ਤੇ ਹੁਣ ਭੁੱਖੀ ਖੜੀ ਰਹੀ ਫਿਰ ਤਾਂ ਕਿੱਥੇ ਪੈਸੇ ਪੂਰੇ ਕਰੂ, ਐਵੇਂ ਆ ਬਈ।
ਹੂੰ, ਇਹ ਗੱਲ ਸਹੀ ਹੈ।
ਹਾਂ ਹਾਂ ਬਈ,
ਆਹ ਦੇਖੋ ਬਈ ਸੂਈ ਹੋਈ ਹੈ ਬੱਕਰੀ ਹਨਾ, ਦੋ ਬੱਚੇ ਦਿੱਤੇ ਆ। ਬਈ ਹੋਰ ਵੀ ਦਿਖਾਓਗੇ ਬੱਕਰੀਆਂ ਆਪਣੀਆਂ ਵੱਡੀਆਂ ਕੋਈ ਚੰਗੀਆਂ ਜਿਹੜੀਆਂ?
ਬਾਈਆਂ ਨੂੰ ਕਹਦੇ ਕਹਦੇ ਨੰਬਰ ਬੋਲਦੀ ਕਹਦੇ ਸਾਈਡ।
ਦਿਖਾ ਦਿਓ ਹਨਾ। ਬਾਈ ਕੋਲੇ ਸਾਰੇ ਜਾਨਵਰ ਹੀ ਸੋਹਣੇ ਆ ਬਾਈ ਬਰੀਡਰ, ਕਿਉਂਕਿ ਬਾਈ ਨੇ ਵਧੀਆ ਬਲੱਡ ਲਾਈਨ ਦਾ, ਪੰਜਾਬ ਦੀ ਨੰਬਰ 1 ਬਲੱਡ ਲਾਈਨ ਦਾ ਬਰੀਡ।
ਆਹ ਬੱਕਰੀ ਆ ਬਈ, ਇਹ ਬੱਕਰੀ ਬਈ ਤੁੰਗਾਂ ਵਾਲੀ ਤੋਂ ਲਿਆਂਦੀ ਸੀ।
ਅੱਛਾ ਬਾਈ।
ਹਾਂ ਹਾਂ, ਤੇ ਇਦੋਂ ਪਹਿਲਾਂ ਮੰਨ ਲਓ ਇਹ ਮੈਂ ਲਿਆਂਦੀ ਸੀ 38,000 ਦੀ।
ਹਾਂਜੀ।
ਇਹ ਮੰਨ ਲਾ ਇੱਕ ਸਾਲ ਦੇ ਵਿੱਚ ਪੈਸੇ ਪੂਰੇ ਕਰਤੇ, ਹੁਣ ਇਹਨੇ ਪਹਿਲੀ ਵਾਰੀ ਸੂਣਾ ਇਹ ਤੋਂ।
ਠੀਕ ਹੈ ਜੀ।
ਹਾਂ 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 ਬਈ, ਦੋ ਵਾਰੀ ਸੂਪੀ ਇਹ।
ਪਹਿਲਾਂ ਸੂਈ ਹੈ ਤੁਹਾਡੇ ਕੋਲੇ? ਦੋ ਵਾਰੀ ਸੂਪੀ, ਦੋ ਵਾਰੀ ਬੱਚੇ ਵੇਚਤੇ ਤੇ ਤੁਸੀਂ।
ਹਾਂ ਹਾਂ, ਬੱਚੇ ਵੇਚਤੇ ਬਾਈ, ਇਹਦੀ ਪੱਠ ਫਿਰਦੀ ਇੱਥੇ।
ਬੱਚੇ ਬਈ ਕਿੰਨੇ ਕਿੰਨੇ ਕੁ ਦੇ ਵਿਕ ਜਾਂਦੇ ਆ?
ਬੱਚੇ ਬਈ ਹੁਣ ਮੰਨ ਲਾ ਵੀ 15,000 ਦਾ ਵੀ ਮੇਮਣਾ ਵਿਕ ਜਾਂਦਾ ਤੇ 10,000 ਦਾ ਵੀ ਵਿਕ ਜਾਂਦਾ, ਬਾਕੀ ਮੇਮਣੇ ਦੇ ਸਾਰੇ ਹਨਾ 20,000 ਦਾ ਵੀ ਵਿਕ ਜਾਂਦਾ।
ਹਾਂਜੀ। ਇਹ ਪੱਠ ਇਸੇ ਬੱਕਰੀ ਦੀ ਹੈ ਜੀ?
ਹਾਂ ਹਾਂ, ਇਸੇ ਬੱਕਰੀ ਦੀ ਪੱਠ ਆ ਬਈ।
ਠੀਕ ਆ ਬਈ।
ਹਾਂ,
ਕਿੰਨੇ ਟਾਈਮ ਦੀ ਹੋ ਗਈ ਹੈ ਜੀ ਇਹ?
ਇਹ ਬਈ ਹੋ ਗਈ ਮੈਨੂੰ ਲੱਗਦਾ 8-9 ਮਹੀਨਿਆਂ ਦੀ ਬਈ। ਹਾਂ ਹਾਂ, ਇਹ ਤੋਂ ਪਹਿਲਾਂ ਵਾਲੇ ਸੂਏ ਦੀ ਹੈ।
8-9 ਮਹੀਨੇ। ਠੀਕ ਆ ਬਈ।
ਹਾਂ
ਕਈ ਬੰਦੇ ਬਈ ਅੱਜ ਕੱਲ੍ਹ ਜਿਵੇਂ ਕੰਮ ਨਾ ਛੱਡ ਦਿੰਦੇ ਆ ਬੱਕਰੀਆਂ ਚ ਆ ਕੇ, ਚੰਗੇ ਜਾਨਵਰ ਮਹਿੰਗੇ ਜਾਨਵਰ ਲੈ ਕੇ ਵੀ ਕੰਮ ਛੱਡ ਦਿੰਦੇ ਆ ਵੀ ਯਾਰ ਬੱਕਰੀ ਰੱਜੀ ਨਹੀਂ ਜਾਂ ਨਫਾ ਨਹੀਂ ਹੋਇਆ, ਸਾਨੂੰ ਘਾਟਾ ਪੈ ਗਿਆ।
ਹਾਂ ਹਾਂ, ਨਾ ਨਾ,
ਤੁਸੀਂ ਇਹ ਕੰਮ ਦੇ ਵਿੱਚ ਕੀ ਦੇਖਿਆ ਹੈਗਾ?
ਘਾਟਾ ਤਾਂ ਬਈ ਜਮਾਂ ਨਹੀਂ ਪੈਂਦਾ ਇਹਨਾਂ ਕੰਮਾਂ 'ਚ।
ਹੂੰ।
ਜਿਵੇਂ ਹੁਣ ਮੰਨ ਲੈ, ਹੁਣ ਜਿਵੇਂ ਮੱਝਾਂ ਰੱਖਣੀਆਂ ਨੇ ਆਪਾਂ ਨੇ, ਹੁਣ ਤੂੰ ਲਾ ਲਾ ਦੋ ਮੱਝਾਂ ਰੱਖ ਲੈ, ਦੋ ਮੱਝਾਂ ਇਹਨਾਂ ਸਾਰੀਆਂ ਜਿੰਨਾ ਖੁਰਾਕ ਖਾਣਗੀਆਂ।
ਹਾਂਜੀ। ਹਾਂਜੀ। ਹੂੰ।
ਬਾਕੀ ਹੁਣ ਲਾ ਲਾ ਤੂੰ ਆਪਣੇ ਤੂੜੀ ਆ ਉਹ ਵਿਕ ਜਾਂਦੀ ਆ, ਤੇ ਬਾਕੀ ਹੋਰ ਲਾ ਲਾ ਤੂੰ ਵੀ ਫ੍ਰੀ ਵਾਂਗੂ ਪਲ ਜਾਂਦੀਆਂ ਨੇ ਜੇ ਆਪਣੇ ਬੰਦੇ ਨੇ ਪਾਲਣੀਆਂ ਨੇ ਵੀ ਬਾਹਰਲੀ ਚਰਾਈ ਤੇ।
ਹਾਂਜੀ। ਹਾਂਜੀ। ਹੂੰ।
ਤੇ ਬਾਕੀ ਦੁੱਧ ਵੀ ਵਧੀਆ ਕੱਢ ਦਿੰਦੀਆਂ ਨੇ ਬਾਈ। ਜੇ ਹੁਣ ਮੰਨ ਲਾ ਘਰੇ ਬੱਕਰੀ ਨੂੰ ਆਪਾਂ ਵਧੀਆ ਬੰਦੇ ਫਾਰਮ ਵਾਲੇ ਪਾਉਂਦੇ ਨੇ, ਉਹ 4 ਕਿਲੋ ਦੁੱਧ ਦਿੰਦੀ ਆ, 3 ਕਿਲੋ ਦਿੰਦੀ ਆ, ਇਹ ਪਲਦੀ ਫ੍ਰੀ ਆ ਬਾਈ।
ਹਾਂਜੀ। ਠੀਕ ਆ ਬਈ।
ਹਾਂ ਹਾਂ, ਵਿੱਚ ਫਾਰਮਾਂ 'ਚ ਵੀ ਬੰਦੇ ਬਹੁਤ ਵਧੀਆ ਪਾਲਦੇ ਨੇ, ਬਾਕੀ ਬਈ ਬਾਹਰਲੀ ਚਰਾਈ ਤੇ ਵੀ ਵਧੀਆ ਬੱਕਰੀਆਂ ਪਾਲਦੀਆਂ ਨੇ।
ਹੂੰ। ਜਦੋਂ ਬਈ ਚੇਲਾ ਤਰੱਕੀ ਕਰਦਾ ਹਨਾ, ਉਸਤਾਦ ਖੁਸ਼ ਹੁੰਦਾ।
ਹਾਂ ਹਾਂ ਬਾਈ।
ਤੁਸੀਂ ਬਰੀਡਰ ਵੀ ਵਧੀਆ ਤਿਆਰ ਕਰਤਾ, ਜਾਨਵਰ ਵੀ ਤੁਹਾਡੇ ਕੋਲੇ ਵਧੀਆ ਤੰਦਰੁਸਤ ਨੇ।
ਹਾਂ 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 ਬਾਈ।
ਤੇ ਪੰਮਾ ਬਾਈ ਹੁਣ ਕੀ ਕਹਿੰਦਾ ਤੁਹਾਨੂੰ, ਹੱਲਾਸ਼ੇਰੀ ਦਿੰਦੇ ਹੋਣਗੇ ਵਧੀਆ?
ਹਾਂ ਹਾਂ ਬਾਈ, ਆ ਹੁਣੀ ਆ ਕੇ ਗਏ ਨੇ ਪਹਿਲਾਂ।
ਅੱਛਾ।
ਹਾਂ, ਘੰਟਾ ਕੁ ਹੋ ਗਿਆ ਹੁਣ ਉਹ ਬਾਗੇ ਪਿੰਡ।
ਠੀਕ ਆ।
ਤੇ ਆਪਾਂ ਨੂੰ ਬਈ ਪਿਓਾਂ ਵਾਂਗੂ ਸਮਝਦੇ ਆਪਾਂ ਤਾਂ ਉਹਨਾਂ ਨੂੰ, ਇਹਨਾਂ ਨੇ ਆਪਣਾ ਚੱਲ ਵੀ ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਬਾਈ ਇਹ ਕੰਮ ਦਾ।
ਹਾਂਜੀ।
ਤੇ ਬਾਕੀ ਹੁਣ ਹਰੇਕ ਅਗਲਾ ਕਹਿੰਦਾ ਵੀ ਨੰਬਰ ਦੇ ਦੇ ਤੁਹਾਡਾ ਵੀ ਬੱਕਰੀਆਂ ਸੋਹਣੀਆਂ ਸੀ, ਮੇਮਣਾ ਲੈਣਾ ਹਨਾ, ਕੋਈ ਪੱਠ ਮੰਗਦਾ, ਕੋਈ ਬੱਕਰਾ ਮੰਗਦਾ।
ਹੂੰ। ਹਾਂਜੀ।
ਚੱਲ ਐਵੇਂ ਵਧੀਆ, ਆਪਣੇ ਤਾਂ ਪਿਓਾਂ ਵਰਗਾ ਹੀ ਆ। ਇਹਨੇ ਬਰੀਡਰ ਨੂੰ ਦੇਖ ਕੇ ਬਾਈ ਕਹਿੰਦਾ ਠੀਕ ਆ ਸਿਰ ਆ ਜਾ।
ਬਰੀਡਰ ਨੂੰ ਦੇਖ ਕੇ ਕੀ ਕਿਹਾ ਉਹਨਾਂ ਨੇ ਤੁਹਾਨੂੰ? ਵਧੀਆ ਤਿਆਰ ਕੀਤਾ ਕਹਿੰਦੇ ਹਨਾ।
ਹਾਂ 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 ਬਾਈ। ਹਾਂ
ਇੱਧਰ ਬਾਈ ਨੇ ਆ ਫੋਟੋਆਂ ਵੀ ਲਾਈਆਂ, ਤੁਹਾਨੂੰ ਪੋਸਟਰ ਦਿਖਾਉਣੇ ਆ ਹਨਾ। ਆਹ ਬਾਈ ਹੋਰਾਂ ਦਾ ਬੱਕਰਾ ਹਨਾ, ਇਹਦਾ ਨਾਮ ਰੱਖਿਆ ਦੁੱਲਾ। ਤੇ ਜਿਹੜੇ ਬੱਕਰੇ ਦਾ ਬੱਚਾ ਹੈਗਾ ਬਈ, ਇਹ ਬਾਈ ਦੇ ਪੰਮੇ ਦੇ ਘਰੇ ਖੜਾ, ਪਿਓ ਹੈਗਾ ਪੰਜਾਬ, ਪੰਜਾਬ ਨਾਂ ਦਾ ਬੱਕਰਾ ਬਾਈ ਪੰਮੇ ਦੇ ਘਰੇ ਆ। ਤੇ ਇਹ ਬੱਕਰੇ ਦੀ ਮਾਂ ਰਾਣੋ, ਠੀਕ ਹੈ ਜੀ। ਚਹਿਲ ਗੋਟ ਫਾਰਮ ਪਿੰਡ ਗੁਰਥੜੀ, ਇਹ ਬਾਈ ਹੋਰਾਂ ਦਾ ਗੋਟ ਫਾਰਮ ਦਾ ਨਾਮ ਆ। ਤੇ ਬਾਈ ਜਿਹੜੀ ਰਾਣੋ ਬੱਕਰੀ ਸੀਗੀ ਇਹ ਬਾਈ ਪੰਮੇ ਦੇ ਘਰੇ ਸੀਗੀ, ਹੁਣ ਵੀ ਹੈਗੀ ਆ ਹਨਾ।
ਹਾਂ ਹਾਂ ਬਾਈ। ਹਾਂ ਹਾਂ ਬਾਈ, ਪੰਮੇ ਦੇ ਘਰੇ ਹੁਣ ਵੀ ਹੈਗੀ ਆ। ਹਾਂ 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 ਬਾਈ।
ਠੀਕ ਆ ਬਾਈ, ਬਹੁਤ ਸੋਹਣਾ ਲੱਗਿਆ ਬਾਈ ਦਾ ਕੰਮ।
ਹਾਂ,
ਆਪਣਾ ਵੀਰੇ ਨੰਬਰ ਬੋਲ ਦਿਓ, ਮੋਬਾਈਲ ਨੰਬਰ ਜੀ।
ਨੰਬਰ ਬਾਈ 98141 30245 ਬਾਈ।
ਹਾਂਜੀ। ਬਹੁਤ ਵਧੀਆ ਬਾਈ ਦੇ ਜਾਨਵਰ ਆ, ਸੰਭਾਲ ਕੀਤੀ ਆ ਹਨਾ। ਸਾਰੇ ਜਾਨਵਰ ਬਾਈ ਜੀ ਤੰਦਰੁਸਤ ਨੇ, ਵਧੀਆ ਦਿਖ ਰਿਹਾ ਹੈਗਾ ਵੀ ਬੰਦਾ ਬੱਕਰੀਆਂ ਦੀ ਸੰਭਾਲ ਕਰਦਾ। ਇੱਕ ਵਾਰੀ ਤੁਹਾਡੀ ਨਿਗਾਹ ਮਰਾ ਦਿੰਦੇ ਆ ਜਾਨਵਰਾਂ ਤੇ ਹਨਾ। ਆਹ ਦੇਖ ਲਓ, ਕਾਲੀਆਂ ਬੱਕਰੀਆਂ ਵੀ ਆ ਚੰਗੀਆਂ।
ਆਹ ਬੱਕਰੀ ਨਿੱਕੇ ਕੋਲ ਆਈ ਹੋਈ ਹੈ ਬਾਈ।
ਅੱਛਾ ਬਾਈ, ਇਹ ਵੀ ਸੂਣ ਵਾਲੀ ਹੈ ਜੀ?
ਹਾਂ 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 ਬਾਈ, ਇਹਨੇ ਪਰਸੋਂ ਨੂੰ ਸੂਣਾ।
ਸਾਰੀਆਂ ਬਈ ਇਸੇ ਤੋਂ ਹੀ ਗੱਭਣਾ?
ਹਾਂ ਹਾਂ ਹਾਂ, ਸਾਰੀਆਂ ਐਤਕੀ ਬਈ ਇਸੇ ਤੋਂ ਨੇ, ਪਹਿਲਾਂ ਨਹੀਂ ਛੱਡਿਆ ਸੀਗਾ। ਵੀ ਮੰਨ ਲਾ ਹੋ ਗਿਆ ਤੀ ਇਹ ਉਦੋਂ 11-12 ਮਹੀਨਿਆਂ ਦਾ, ਉਦੋਂ ਦਾ ਰਿਜ਼ਲਟ ਆ ਬਾਈ ਹੁਣ ਇਹ ਵੀ ਹੁਣ ਪਹਿਲੀ ਵਾਰੀ ਰਿਜ਼ਲਟ ਆਊਗਾ ਇਹਦਾ।
ਅੱਛਾ, ਠੀਕ ਹੈ ਜੀ। ਇੱਕ ਉਹ ਬੱਕਰਾ ਜਿਹੜਾ ਉਹਦੇ ਬਾਰੇ ਵੀ ਦੱਸਿਓ ਜਾਣਕਾਰੀ ਹਨਾ। ਇੱਕ ਬਾਈ ਕੋਲੇ ਹੋਰ ਬੱਕਰਾ ਬਾਈ, ਇਹ ਵੀ saidoke Bloodline ਚੋਂ ਹੀ ਆ, ਇਹਦੇ ਬਾਰੇ ਵੀ ਬਾਈ ਤੋਂ ਜਾਣਕਾਰੀ ਲੈਣੇ ਆ ਹਨਾ।
ਇਹ ਬਾਈ ਕਿਵੇਂ ਆ ਦੰਦਾਂ ਤੋਂ?
ਇਹ ਦੰਦ ਬਈ ਦੋ ਆ ਬਈ।
ਦੋ ਦੰਦ ਆ ਹਨਾ।
ਹਾਂ ਹਾਂ।
ਇਹਦੀ ਵੀ ਦੱਸਿਓ ਕਹਾਣੀ, ਕਿੱਥੋਂ ਆਇਆ ਕੀ?
ਇਹ ਮੁੰਡਾ ਬਈ ਫਰਮਾਹੀ ਤੋਂ ਆ ਆਮਣਾ, ਉਹਦਾ ਬੱਕਰਾ ਬਈ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਇਹ ਰਾਜਵੀਰ ਕੋਲ ਆਇਆ ਹੋਇਆ।
ਰਾਜਵੀਰ ਮੱਟ ਦਾਦੂ ਕੋਲੋਂ ਇਹ ਬੱਕਰਾ ਬਾਈ ਜੀ ਰਾਜਵੀਰ ਬਾਈ ਕੋਲੋਂ ਆਇਆ ਮੱਟ ਦਾਦੂ ਤੋਂ।
ਹਾਂ, ਰਾਜਵੀਰ ਮੱਟ ਦਾ।
ਉਹਨਾਂ ਦੇ ਸੁਲਤਾਨ ਬੱਕਰੇ ਦਾ ਬੱਚਾ, ਸੁਲਤਾਨ ਦਾ ਬੱਚਾ ਬਾਈ ਦੇਖ ਸਕਦੇ ਹੋ, ਤੇ saidoke Bloodline ਦੇ ਵਿੱਚੋਂ ਆ।
ਹਾਂ ਹਾਂ, ਸੁਲਤਾਨ ਦਾ ਬੱਚਾ।
ਤੇ ਇਹਦੀ ਕਿੰਨੇ ਮਹੀਨੇ ਉਮਰ ਆ ਬਾਈ ਹੁਣ?
ਇਹਦੀ ਉਮਰ ਬਈ ਇਹ ਵੀ ਮੰਨ ਲਓ ਹੋਊਗੀ ਇਹ ਮਤਲਬ 14-15 ਮਹੀਨਿਆਂ ਦਾ। ਹਾਂ
14-15 ਮਹੀਨਿਆਂ ਦਾ। ਇਹ ਦੋਨੋਂ ਬੱਕਰੇ ਸੇਮ ਬਲੱਡ ਲਾਈਨ ਦੇ ਆ ਜੀ, ਤੇ ਬੱਚਾ ਇਹ ਆਇਆ ਰਾਜਵੀਰ ਬਾਈ ਦੇ ਘਰੋਂ।
ਹਾਂ ਹਾਂ।
ਬਹੁਤ ਵਧੀਆ ਲੱਗਿਆ ਵੀਰੇ ਕੰਮ ਤੁਹਾਡਾ ਦੇਖ ਕੇ ਹਨਾ, ਪ੍ਰਮਾਤਮਾ ਰੰਗ ਭਾਗ ਲਾਵੇ।
ਠੀਕ ਆ, ਠੀਕ ਆ ਬਾਈ।
ਤੇ ਆਹ ਬਾਈ ਦਾ ਸਾਰਾ ਹਨਾ ਡਿਟੇਲ ਦੱਸੀ ਹੈ ਬੱਕਰੇ ਦੀ।
ਹਾਂ ਬਾਈ,
ਨੰਬਰ ਬਾਈ ਨੇ ਆਪਣਾ ਬੋਲਤਾ, ਕਿਸੇ ਨੇ ਕੋਈ ਬੱਚਾ ਲੈਣਾ, ਜਾਣਕਾਰੀ ਲੈਣੀ ਆ ਤਾਂ ਇਹਨਾਂ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।